ਫੈਬਰਿਕ ਫੈਬਰੀਕੇਟ ਕਰਨਾ ਵਿਜੀਲੈਂਸ ਡਿਪਾਰਟਮੈਂਟ ਸ਼ੁਰੂ ਹੋ ਗਿਆ। ਪਿਛਲੇ ਦਿਨੀ ਦੋ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਇਲੀਗਲ ਡਿਟੈਂਸ਼ਨ ਦੇ ਵਿੱਚ ਵਿਜੀਲੈਂਸ ਚੱਕ ਕੇ ਲੈ ਕੇ ਗਈ ਹੈ। ਡਿਟੇਲ ਸਾਰੀਆਂ ਸੋਬਤੀ ਸਾਹਿਬ ਦੱਸਣਗੇ। ਉਹਨਾਂ ਨੂੰ ਟੌਰਚਰ ਕੀਤਾ ਗਿਆ, ਹੋਟਲਾਂ ਦੇ ਪ੍ਰਾਈਵੇਟ ਕਮਰੇ 'ਚ ਰੱਖਿਆ ਗਿਆ ਤੇ ਜਦੋਂ ਉਹਨਾਂ ਦੇ ਪਰਿਵਾਰਾਂ ਨੇ ਹੈਬੀਅਸ ਕਾਰਪਸ ਹਾਈ ਕੋਰਟ 'ਚ ਫਾਈਲ ਕੀਤੀ ਤਾਂ ਫਿਰ ਡਰਦੇ ਮਾਰਿਆਂ ਨੇ ਉਹ ਸਾਰੇ ਲੋਕ ਉੱਥੋਂ ਛੱਡੇ। ਕਿ ਇਹ ਵਿਜੀਲੈਂਸ ਦਾ ਕੰਮ ਹੈ ਕਿ ਦਿੱਲੀ ਦੇ ਕਹਿਣ ਤੇ ਪੰਜਾਬ ਦੇ ਅਫਸਰ ਹੁਣ ਕਾਨੂੰਨ ਦੀ ਲਕੀਰ ਪਾਰ ਕਰ ਰਹੇ ਨੇ? ਕਿ ਦੋ ਕੇਸਾਂ 'ਚ ਝੂਠਿਆਂ 'ਚ ਜੇ bikram majithia ਸਾਹਿਬ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਹੁਣ ਅਸੀਂ ਤੀਜਾ ਕੇਸ ਇਸ ਤਰੀਕੇ ਬੰਦਿਆਂ ਨੂੰ ਚੱਕ ਕੇ, ਉਹਨਾਂ ਨੂੰ ਧੱਕੇ ਨਾਲ, ਉਹਨਾਂ ਨੂੰ ਟੌਰਚਰ ਕਰਕੇ, ਉਹਨਾਂ ਦੀ ਝੂਠੀ ਗਵਾਹੀ ਲੈ ਕੇ ਅਸੀਂ ਦਰਜ ਕਰਨਾ ਚਾਹੁੰਦੇ ਹਾਂ? ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਕਿ ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੈ ਕਿ ਜੋ ਦਿੱਲੀ ਕਹਿ ਰਹੀ ਹੈ, ਦਿੱਲੀ ਦਾ ਕੋਈ ਵੱਖਰਾ ਸੰਵਿਧਾਨ ਪੰਜਾਬ ਦੇ ਵਿੱਚ ਚੱਲ ਰਿਹਾ ਹੈ? ਕਦੇ bikram majithia ਦੇ ਸਾਬਕਾ ਪੀਏ ਨੂੰ ਤੁਸੀਂ ਹਲਕਾ ਇੰਚਾਰਜ ਬਣਾ ਕੇ ਕਹਿੰਦੇ ਉਹਦਾ ਇੱਕ ਸੌ ਚੌਂਹਠ ਦਾ ਬਿਆਨ ਕਰਾ ਦਿੰਦੇ ਅਦਾਲਤ 'ਚ, ਫਿਰ ਤਾਂ ਸਾਰੇ ਬਾਨਵੇਂ ਐਮਐਲਏ ਨੇ ਤੁਹਾਡੇ ਕੋਲੇ, ਕੱਲੇ ਕੱਲੇ ਦਾ ਇੱਕ ਸੌ ਚੌਂਹਠ ਦਾ ਬਿਆਨ ਕਰਾਓ। ਜਿਹਨੂੰ ਕੋਈ ਹਲਕਾ ਇੰਚਾਰਜ ਚਾਹੀਦਾ ਹੈ, ਜਿਹਨੇ ਕੋਈ ਚੇਅਰਮੈਨ ਬਣਨਾ, ਫਿਰ ਤਾਂ ਬੜਾ ਸਿੱਧਾ ਜਿਹਾ ਕੰਮ ਹੈ ਕਿ bikram majithia ਦੇ ਖਿਲਾਫ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਵਾਹੀ ਦੇ ਦਿਓ, ਅਸੀਂ ਉਹਨੂੰ ਹਲਕਾ ਇੰਚਾਰਜ ਵੀ ਲਾ ਦੇਵਾਂਗੇ, ਉਹਨੂੰ ਚੇਅਰਮੈਨੀ ਵੀ ਦੇ ਦੇਵਾਂਗੇ। ਕਿ ਇਸ ਤਰੀਕੇ ਚੱਲਣੀ ਹੈ? ਮੈਂ ਭਗਵੰਤ ਮਾਨ ਸਾਹਿਬ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹੋ ਜਿਹੇ ਬਹੁਤ ਸਰਕਾਰਾਂ ਦੇ ਧੱਕੇ ਸਹੇ ਨੇ, ਡਟ ਕੇ ਲੜਾਈ ਪਹਿਲਾਂ ਵੀ ਲੜੀ ਹੈ, ਅੱਗੇ ਵੀ ਲੜਦੇ ਰਹਾਂਗੇ। ਹੁਣ ਇੱਕ ਗੱਲ ਤੁਸੀਂ ਮੰਨ ਗਏ ਹੋ ਕਿ ਦੋ ਪਰਚੇ ਤੁਹਾਡੇ ਫਲੈਟ ਡਿੱਗ ਗਏ ਨੇ, ਬੇਲ ਦੇ ਵਿੱਚ ਜਵਾਬ ਫਾਈਲ ਨਹੀਂ ਹੋ ਰਿਹਾ, ਅਦਾਲਤਾਂ ਤੋਂ ਸਮਾਂ ਮੰਗ ਕੇ ਭੱਜਣ ਦੀ ਕੋਸ਼ਿਸ਼ ਹੈ, ਤੇ ਹੁਣ ਤੀਜੀ ਜਿਹੜੀ ਤੁਸੀਂ ਕਾਰਸਤਾਨੀ ਸ਼ੁਰੂ ਕੀਤੀ ਹੈ, ਮੈਂ ਸੋਬਤੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਰੂਬਰੂ ਰੱਖਣਗੇ ਕਿ ਹੁਣ ਕਿਸ ਤਰੀਕੇ ਇਹ ਨਵੀਂ ਫੈਬਰੀਕੇਸ਼ਨ, ਦੋ ਕੇਸਾਂ 'ਚ ਮੂੰਹ ਦੀ ਖਾਣ ਤੋਂ ਬਾਅਦ ਤੀਜੀ ਫੈਬਰੀਕੇਸ਼ਨ ਸ਼ੁਰੂ ਹੋਈ ਹੈ, ਜਿਹਦਾ ਕਿ ਅੱਜ ਪਰਦਾ ਫਾਸ਼ ਤੁਹਾਡੇ ਸਾਹਮਣੇ ਕਰਨਾ ਬਹੁਤ ਜ਼ਰੂਰੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਰਫ ਜੋ ਇਨਵੈਸਟੀਗੇਸ਼ਨ ਵਿੱਚ ਹੋ ਰਿਹਾ ਤੇ ਕੋਰਟ ਵਿੱਚ ਹੋ ਰਿਹਾ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਐਨਡੀਪੀਐਸ ਕੇਸ ਵੀਹ ਬਾਰਾਂ ਦੋ ਹਜ਼ਾਰ ਇੱਕੀ ਨੂੰ ਰਜਿਸਟਰ ਹੋਇਆ ਸੀ। ਅੱਜ ਅਸੀਂ ਟੁਵਰਡਸ the end of ਦੋ ਹਜ਼ਾਰ ਪੱਚੀ ਖੜੇ ਹਾਂ ਤੇ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ। ਐਲੀਗੇਸ਼ਨਸ ਤੇ ਐਫ ਆਈ ਆਰ ਰਜਿਸਟਰ ਹੋ ਸਕਦੀ ਹੈ, ਐਲੀਗੇਸ਼ਨਸ ਤੇ ਰਿਮਾਂਡ ਲੈ ਸਕਦੇ ਹੋ, ਪਰ ਜਿਹੜਾ ਚਲਾਨ ਹੈ ਉਹ ਸ਼ਹਾਦਤ ਤੇ ਸਬੂਤਾਂ ਤੇ ਪੇਸ਼ ਹੋਣਾ ਹੈ। ਐਵੀਡੈਂਸ ਸੇ ਕੋਈ ਕੁਝ ਕਲੈਕਟ ਨਹੀਂ ਕਰ ਸਕੇ। ਹੁਣ ਡਿਸਪ੍ਰੋਪੋਰਸ਼ਨੇਟ ਐਸੈਟਸ 'ਚ ਵੀ ਬੇਲ ਦਾ ਰਿਪਲਾਈ ਨਹੀਂ ਫਾਈਲ ਕਰ ਸਕ ਰਹੇ, ਕਿਉਂਕਿ ਐਵੀਡੈਂਸ ਕਲੈਕਟ ਨਹੀਂ ਕਰ ਸਕੇ। ਹੁਣ ਇਹਨਾਂ ਨੇ ਐਵੀਡੈਂਸ ਕ੍ਰੀਏਟ ਕਰਨਾ ਸ਼ੁਰੂ ਕਰਤਾ, ਐਵੀਡੈਂਸ ਫੈਬਰੀਕੇਟ ਕਰਨਾ ਸ਼ੁਰੂ ਕਰਤਾ। ਹਰ ਕਿਸਮ ਦੀ ਮਸ਼ੀਨਰੀ ਇਸਤੇਮਾਲ ਕੀਤੀ ਜਾ ਰਹੀ ਹੈ, ਇੰਡਿਊਸਮੈਂਟ ਐਂਡ ਥ੍ਰੈਟ। ਮੇਰੇ ਕੋਲ ਅੱਜ ਤਿੰਨ ਇਨਸੀਡੈਂਟਸ ਨੇ ਜੋ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਐਜ਼ ਅ ਲਾਇਰ ਸਾਨੂੰ unfortunately instead of being only in courts ਤੁਹਾਡੇ ਕੋਲ ਆਉਣਾ ਪੈ ਰਿਹਾ, because ਤੁਹਾਡਾ ਜਿਹੜਾ ਮੀਡੀਅਮ ਹੈ, ਉਹ ਸਾਰਿਆਂ ਕੋਲ ਘੱਟੋ ਘੱਟ ਸੱਚਾਈ ਲੈ ਕੇ ਜਾਊਗਾ। ਅਸੀਂ ਕੋਰਟ ਵਿੱਚ ਇਹ ਵੀ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ ਕਿ Honourable Chief Justice of India, Honourable Chief Justice of Punjab and Haryana High Court ਦੇ ਜਿਹੜੀ ਪ੍ਰੋਸੀਡਿੰਗਸ ਨੇ, ਉਹ ਲਾਈਵ ਸਟ੍ਰੀਮ ਹੁੰਦੀਆਂ, ਸੋ that ਨਾ ਇਹਨਾਂ ਦੀ ਨਾ ਸਾਡੀ, ਮੀਡੀਆ ਕੋਲ, ਲੋਕਾਂ ਕੋਲ ਸੱਚਾਈ ਪਹੁੰਚਣੀ ਚਾਹੀਦੀ ਹੈ। ਸੋ ਅਸੀਂ ਐਪਲੀਕੇਸ਼ਨ ਫਾਈਲ ਕਰਨ ਲੱਗੇ ਹਾਂ ਕਿ ਕੋਰਟ ਪ੍ਰੋਸੀਡਿੰਗਸ ਕੈਮਰਾ ਨਹੀਂ ਹੋਣੀ ਚਾਹੀਦੀਆਂ, ਉਹਨਾਂ ਦੇ ਵਿੱਚ ਕੈਮਰਾ ਲੱਗਿਆ ਹੋਣਾ ਚਾਹੀਦਾ ਹੈ। ਇਹ ਇੱਕ ਪਬਲਿਕ ਫੰਕਸ਼ਨ ਹੈ and everybody in the democracy has the right to know what is the truth and what is the falsity. ਇਹਨਾਂ ਨੇ ਰਿਮਾਂਡ ਲੈ ਲਿਆ ਸੀਗਾ ਇਹ ਕਹਿ ਕੇ ਕਿ ਹਜ਼ਾਰ ਏਕੜ ਜ਼ਮੀਨ ਹੈ। ਫੈਬਰੀਕੇਸ਼ਨ ਦੀ ਹੱਦ ਦੇਖ ਲਓ ਕਿ ਜਿਹੜਾ ਚਾਰ ਸੌ ਦੋ ਹੈਕਟੇਅਰ ਦੱਸਿਆ ਗਿਆ ਕੋਰਟ ਵਿੱਚ, ਉਹ ਚਾਰ ਸੌ ਦੋ ਸਕੁਅਰ ਮੀਟਰਸ ਹੈ। ਇੱਕ ਹੈਕਟੇਅਰ 'ਚ ਦਸ ਹਜ਼ਾਰ ਸਕੁਅਰ ਮੀਟਰ ਹੁੰਦੇ ਆ। They have exaggerated records to the extent of ten thousand times. ਤੇ ਹੁਣ ਇਹਨਾਂ ਨੂੰ ਰਸਤਾ ਕੋਈ ਨਹੀਂ ਲੱਭ ਰਿਹਾ। ਜਿਹੜੀ ਇਹ ਕੋਰਟ ਵਿੱਚ ਗੱਲ ਕਰ ਰਹੇ ਨੇ ਚਾਰ ਸੌ ਪੰਜਾਹ ਕਰੋੜ ਰੁਪਏ ਦੀ, ਉਹ ਦਿੱਲੀ ਹਾਈ ਕੋਰਟ ਦਾ ਆਰਡਰ ਹੈ। ਦੋ ਕੰਪਨੀਆਂ ਮਰਜ ਹੋਈਆਂ, ਉਹਨਾਂ ਦਾ ਐਸੈਟ ਵਧਿਆ ਹੈ ਔਰ ਚਾਰ ਸੌ ਪੰਜਾਹ ਕਰੋੜ ਦਾ ਨਹੀਂ ਵਧਿਆ। ਇੱਕ ਇੱਕ ਪੈਸਾ ਅਕਾਊਂਟਡ ਫॉर ਹੈ ਔਰ ਉਹਨਾਂ ਕੰਪਨੀਆਂ ਦਾ ਬਿਕਰਮ ਸਿੰਘ ਮਜੀਠੀਆ ਨਾਲ ਲੈਣਾ ਦੇਣਾ ਕੁਝ ਨਹੀਂ ਹੈ। ਸੋ ਜਦ ਡਿਸਪ੍ਰੋਪੋਰਸ਼ਨ ਐਸੈਟ ਖਤਮ ਹੋ ਗਿਆ, ਇਹਨਾਂ ਨੇ ਇੱਕ ਨਵਾਂ ਸ਼ੜਯੰਤਰ ਰਚਾ ਲਿਆ ਔਰ ਇਹਦੇ ਵਿੱਚ ਕਈ ਸਾਰੇ ਪੁਲਿਸ ਆਫੀਸਰਸ ਇਨਵੋਲਵਡ ਨੇ ਔਰ ਇਹਨਾਂ ਨੇ ਇੱਕ ਟੌਰਚਰ ਕਰਨ ਵਾਸਤੇ, ਤੰਗ ਪਰੇਸ਼ਾਨ ਕਰਨ ਵਾਸਤੇ, ਬਦਮਾਸ਼ੀ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ ਇੱਕ ਅਫਸਰ ਜੀ ਐਸ ਬੈਂਸ, ਜਿਹੜਾ ਐਸਪੀ ਹੈ ਪਟਿਆਲੇ ਔਰ ਡਿਸਮਿਸ ਸੀ ਚਾਰ ਸਾਲ, ਉਹਨੂੰ ਇਹਨਾਂ ਨੇ ਇਸੇ ਕੰਮ ਤੇ ਰੱਖਿਆ, ਜੋ ਵਿਜੀਲੈਂਸ ਦਫ਼ਤਰ ਕਿਹੜੀ ਪੋਜੀਸ਼ਨ 'ਚ ਬੈਠਾ, ਹੀ ਨੀਡਸ ਟੂ ਟੈਲ। ਮੈਂ ਪਹਿਲੇ ਇਨਸੀਡੈਂਟ ਦੀ ਗੱਲ ਕਰਦਾ ਜੀ। ਇਹਨਾਂ ਨੇ ਇੱਕੀ ਤਰੀਕ ਨੂੰ ਇੱਕ ਦਲਵਿੰਦਰ ਸਿੰਘ ਹੈ ਤੇ ਉਹਦਾ ਜੀਜਾ ਮਨਜਿੰਦਰ ਸਿੰਘ, ਉਹਨੂੰ ਸੈਣੀ ਡੀਐਸਪੀ ਨੇ ਅੰਮ੍ਰਿਤਸਰ ਤੋਂ ਚੱਕਿਆ, ਸ਼ਾਮ ਤੱਕ ਅੰਮ੍ਰਿਤਸਰ ਵਿਜੀਲੈਂਸ ਬਿਊਰੋ 'ਚ ਰੱਖਿਆ, ਇੱਕ ਸੌ ਚੌਂਹਠ ਦੇ ਬਿਆਨ ਦਿਖਾਏ ਉਹਨੂੰ ਕਿ ਇੱਥੇ ਸਾਈਨ ਕਰ ਦੇ ਤਾਂ ਤੇਰਾ ਛੁਟਕਾਰਾ ਹੋਊ, ਨਹੀਂ ਤਾਂ ਹੋਣਾ ਨਹੀਂ। ਉਸ ਵਿਚਾਰੇ ਬੰਦੇ ਨੂੰ, ਦਲਵਿੰਦਰ ਸਿੰਘ ਨੂੰ, ਨੌ ਵਾਰ ਪੁਲਿਸ ਬੁਲਾ ਚੁੱਕੀ ਹੈ। ਪੁਲਿਸ ਸਾਰਾ ਦਿਨ ਉਹਦੇ ਘਰੇ ਬੈਠੀ ਰਹਿੰਦੀ ਹੈ। ਉਹਦੇ ਘਰੇ ਬੱਚੇ ਨੇ ਤੇ ਲੇਡੀਜ਼ ਨੇ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੂੰ ਚੱਕ ਕੇ ਹਰ ਵਾਰ ਲੈ ਜਾਂਦੇ ਨੇ। ਉਹਦਾ ਕੀ ਕਸੂਰ ਹੈ ਕਿ ਉਹਦੇ ਭਰਾ ਨੇ, ਰੁਪਿੰਦਰ ਸਿੰਘ, ਜੋ ਮਰ ਗਿਆ, ਜੋ ਜਿਹਦੀ ਡੈਥ ਹੋ ਚੁੱਕੀ ਹੈ, ਜੋ ਉਸ ਤੋਂ ਪੰਦਰਾਂ ਸਾਲ ਵੱਡਾ ਸੀ, ਉਹਨੇ ਇੱਕ ਕੰਪਨੀ ਵਿੱਚ ਸ਼ੇਅਰ ਪਰਚੇਸ ਕੀਤੇ ਸੀ। ਹੁਣ ਐਵੀਡੈਂਸ ਉਹਨੂੰ ਇਹ ਧੱਕੇ ਨਾਲ ਫੈਬਰੀਕੇਟ ਕਰਾਇਆ ਜਾ ਰਿਹਾ ਕਿ ਤੂੰ ਇਹ ਲਿਖ ਦੇ ਕਿ ਤੂੰ ਪੈਸੇ ਨਹੀਂ ਲਾਏ ਸੀ, ਰੁਪਿੰਦਰ ਸਿੰਘ ਨੇ ਨਹੀਂ ਲਾਏ ਸੀ, ਇਹ ਕੈਸ਼ ਜਿਹੜਾ ਹੈ bikram majtithia ਨੇ ਤੈਨੂੰ ਦਿੱਤਾ ਸੀ ਤੇ ਤੂੰ ਆਪਦੇ ਖਾਤੇ ਪਾ ਕੇ ਇਹਨਾਂ ਕੰਪਨੀਆਂ 'ਚ ਪਾ ਦਿੱਤਾ।
ਉਹਨੂੰ ਚੱਕ ਕੇ ਲੈ ਗਏ ਇੱਕੀ ਤਰੀਕ ਨੂੰ ਦੋ ਗੱਡੀਆਂ 'ਚ, ਇੱਕ ਅਰਟਿਗਾ 'ਚ, ਇੱਕ ਬਰੀਜ਼ਾ 'ਚ, ਦੋਨੋਂ ਸਫੇਦ ਰੰਗ ਦੀਆਂ। ਉਹਦੇ ਬਾਅਦ ਉਹਨੂੰ ਇੱਕ ਅੰਮ੍ਰਿਤਸਰ ਦੇ ਦੋਨਾਂ ਨੂੰ, ਜੀਜਾ ਸਾਲਾ ਨੂੰ, ਦੋਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਵਿੱਚ ਰਾਤੀ ਰੱਖਿਆ ਜਾਂਦਾ ਡੀਐਸਪੀ ਦੇ ਨਾਲ, ਔਰ ਉਹ ਕਮਰਾ ਨੰਬਰ ਚਾਰ ਹਜ਼ਾਰ ਅੱਠ ਹੈ ਜਿੱਥੇ ਰੱਖਿਆ ਗਿਆ ਸੀ। ਉੱਥੇ ਸਾਰੀ ਰਾਤ ਇਹਨਾਂ ਦੀ ਅੱਖਾਂ ਵਿੱਚ ਟਾਰਚ ਮਾਰੀ ਗਈ, ਟੌਰਚਰ ਕੀਤਾ ਗਿਆ ਤੇ ਸਵੇਰੇ ਕਰੀਬਨ ਪੌਣੇ ਚਾਰ ਵਜੇ ਇਹਨਾਂ ਨੂੰ ਵਿਜੀਲੈਂਸ ਵਾਸਤੇ ਵਿਜੀਲੈਂਸ ਦਫ਼ਤਰ ਮੋਹਾਲੀ ਲੈ ਕੇ ਗਏ। ਜਦ ਉੱਥੇ ਉਹ ਪਹੁੰਚਦੇ ਨੇ ਤੇ ਅੱਧੇ ਘੰਟੇ ਵਿੱਚ ਆਈਓ ਇੰਦਰਪਾਲ ਸਿੰਘ ਉੱਥੇ ਪਹੁੰਚ ਜਾਂਦੇ ਨੇ ਤੇ ਹਰ ਕਿਸਮ ਦੇ ਉਹਨਾਂ ਨਾਲ ਗਾਲ ਗਲੋਚ ਕਰਦੇ ਨੇ, ਤੰਗ ਪਰੇਸ਼ਾਨ ਕਰਦੇ ਨੇ ਕਿ ਇੱਥੇ ਸਾਈਨ ਕਰ ਦੇ, ਇੱਕ ਸੌ ਚੌਂਹਠ ਦੇ ਬਿਆਨ ਤੂੰ ਸਾਈਨ ਕਰ ਦੇ। ਉਹ ਨਹੀਂ ਹਟਦਾ ਜੀ, ਤਾਂ ਫਿਰ ਉਹਨਾਂ ਨੂੰ ਏਆਈਜੀ ਸਾਹਿਬ ਦੇ ਦਫ਼ਤਰ ਲੈ ਜਾਂਦੇ, ਜੋ ਉਹਨਾਂ ਨੂੰ ਉਹਨਾਂ ਤੇ ਤਸ਼ੱਦਦ ਹੁੰਦੀ ਹੈ। ਜਦ ਉਹ ਫਿਰ ਨਹੀਂ ਮੰਨਦਾ, then G S Bains is put on the job, ਜੋ ਉਹਨਾਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢਦਾ, ਥ੍ਰੈਟਨ ਕਰਦਾ, ਉਹਨਾਂ ਦੀ ਫੋਟੋ ਖਿੱਚਦਾ ਹੈ ਆਪ ਦੇ ਮੋਬਾਈਲ ਫੋਨ ਤੋਂ। ਫਿਰ ਆਪ ਦੇ ਚਹੀਤੀ ਇੰਸਪੈਕਟਰ ਦਰਬਾਰਾ ਸਿੰਘ ਨੂੰ ਫੋਨ ਕਰਕੇ ਕਹਿੰਦਾ, ਜਦ ਇਹ ਨਿਕਲਣਗੇ ਆਪ ਦੀ ਟੀਮਾਂ ਭੇਜਦੀ, ਇਹਨਾਂ ਦਾ ਐਨਕਾਊਂਟਰ ਕਰਦੇ। ਫਿਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਬਾਰਡਰ ਲਾਈਨ, ਬਾਰਡਰ ਸਟੇਟ ਤੇ ਹੈਗੇ ਹੋ, ਤੁਹਾਨੂੰ ਮੈਂ ਐਨਡੀਪੀਐਸ ਕੇਸ ਪਾ ਦਿੰਦਾ, ਵੱਡੇ ਵੱਡਿਆਂ ਤੋਂ ਮੈਂ ਮੈਂ ਨਹੀਂ ਡਰਦਾ, ਤੁਸੀਂ ਕਿਸ ਚੀਜ਼ ਕਿਸੇ ਦੀ ਮੂਲੀ ਹੋ। ਇਸ ਕਿਸਮ ਦੀ ਇਹਨਾਂ ਤੇ ਤਸ਼ੱਦਦ ਕੀਤੀ ਹੈ ਤੇ ਇਹਨਾਂ ਦਾ ਜਿਹੜਾ ਪਰਿਵਾਰ ਸੀ, ਉਹਨੂੰ ਲੱਭ ਰਿਹਾ ਸੀ। ਫੋਰਚੂਨੇਟਲੀ ਸਾਡੀ ਕੰਟਰੀ 'ਚ ਰੂਲ ਆਫ ਲਾਅ ਹੈ। ਪਰਿਵਾਰ ਨੇ habeas corpus writ petition file ਕੀਤੀ, ਜੋ ਮਾਨਯੋਗ ਹਾਈ ਕੋਰਟ ਕੋਲ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਲੱਗੀ, ਜਿਸ ਦਾ number C R W P seven nine four six of ਦੋ ਹਜ਼ਾਰ ਪੱਚੀ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਦੋ ਡੈਟੀਨਿਊਜ਼ ਨੇ ਜੋ ਇਲੀਗਲ ਕਸਟਡੀ ਵਿੱਚ ਨੇ, ਇੱਕ ਦਲਵਿੰਦਰ ਸਿੰਘ, ਇੱਕ ਮਨਜਿੰਦਰ ਸਿੰਘ। ਪਟੀਸ਼ਨ ਨੂੰ ਪੜ੍ਹ ਕੇ ਆਨਰੇਬਲ ਕੋਰਟ ਨੇ ਇਹ ਮੰਨਿਆ ਕਿ ਇਹ ਇਲੀਗਲ ਡਿਟੈਂਸ਼ਨ ਜਾਂ ਕਸਟਡੀ ਵਿੱਚ ਨੇ। ਵਾਰੰਟ ਆਫੀਸਰ ਅਪਾਇੰਟ ਕੀਤਾ ਤੇ ਉੱਥੇ ਡਾਇਰੈਕਸ਼ਨ ਦਿੱਤੀ ਕਿ ਵਿਜੀਲੈਂਸ ਦਫ਼ਤਰ 'ਚ ਰੇਡ ਮਾਰੀ ਜਾਵੇ ਤੇ ਉਹ ਜਿਹੜੇ ਡੈਟੀਨਿਊਜ਼ ਨੇ, ਉਹਨਾਂ ਨੂੰ ਉੱਥੋਂ ਕੱਢਿਆ ਜਾਵੇ। ਇਹ ਆਰਡਰ ਕਰੀਬਨ ਪੰਜ ਵਜੇ ਪਾਸ ਹੁੰਦਾ ਸ਼ਾਮ ਦੇ ਜੀ, twenty second five P M, and the warrant officer and the lawyer and the petitioner arrive at vigilance office about quarter past six, ਕਿਉਂਕਿ we are fighting the state of Punjab. ਸਰਕਾਰ ਰੋਗ ਸਟੇਟ ਹੈ, ਸਰਕਾਰ ਇਲੀਗੈਲਿਟੀਜ਼ ਤੇ ਉਤਰੀ ਹੋਈ ਹੈ, ਸਰਕਾਰ ਹਿਊਮਨ ਰਾਈਟਸ ਵਾਇਲੇਸ਼ਨ ਕਰ ਰਹੀ ਹੈ, ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਫਾਲਸਲੀ ਇੰਪਲੀਕੇਟ ਕਰ ਰਹੀ ਹੈ। ਤੇ ਇਸ ਕਰਕੇ ਜਿਹੜਾ ਨੋਟਿਸ ਐਡਵੋਕੇਟ ਜਨਰਲ ਦਫ਼ਤਰ ਨੂੰ ਹਰ ਰਿਟ 'ਚ ਦੇਣਾ ਮੈਂਡੇਟਰੀ ਹੁੰਦਾ ਹੈ, ਉੱਥੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਿਟ ਫਾਈਲ ਹੋ ਗਈ ਹੈ, ਵਾਰੰਟ ਆਫੀਸਰ ਨਿਕਲ ਗਿਆ। ਇਹਨਾਂ ਨੇ ਫਾਈਨਲੀ ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਉੱਥੋਂ ਕੱਢ ਦਿੱਤਾ ਤੇ ਅੰਮ੍ਰਿਤਸਰ ਵੱਲ ਰਵਾਨਾ ਹੋ ਗਏ। ਅੱਧਾ ਘੰਟਾ ਟੱਪਣ ਤੋਂ ਬਾਅਦ ਗੱਡੀ ਉਹਨਾਂ ਨੇ ਸਾਈਡ ਤੇ ਰੋਕ ਲਈ। ਉਹਨਾਂ ਦੇ ਨਾਲ ਡੀਐਸਪੀ ਸੈਣੀ ਸੀ।
ਡੀਐਸਪੀ ਸੈਣੀ ਨੂੰ ਵਿਜੀਲੈਂਸ ਦੇ ਪੁਲਿਸ ਅਫਸਰਾਂ ਨੇ ਉਹਨਾਂ ਦੇ ਫੋਨ ਤੋਂ ਫੋਨ ਕੀਤਾ। ਸੈਣੀ ਨੇ ਇਹ ਦੋ ਬੰਦਿਆਂ ਨੂੰ ਟੌਰਚਰ ਕੀਤਾ, ਪੱਟਾਂ ਤੋਂ ਫੜਿਆ, ਹੱਥਾਂ ਤੋਂ ਫੜਿਆ, ਸਪੀਕਰ ਤੇ ਲਾਇਆ ਤੇ ਕਿਹਾ ਕਿ ਪਟੀਸ਼ਨਰ ਨੂੰ ਦੱਸ ਦੇ, ਹਰਵਿੰਦਰ ਸਿੰਘ ਨੂੰ ਤੇ ਵਾਰੰਟ ਅਫਸਰ ਨੂੰ ਦੱਸ ਦੇ ਕਿ ਤੂੰ ਬੱਸ ਤੇ ਬੈਠਾ ਅੰਮ੍ਰਿਤਸਰ ਜਾ ਰਿਹਾ ਤੇ ਤੂੰ ਆਪਣੇ ਆਪ ਬਗੈਰ ਸੱਦੇ ਵਿਜੀਲੈਂਸ ਆ ਗਿਆ ਸੀ। ਜਦ ਉਹਨੇ ਕਿਹਾ ਜੀ ਕਿ ਤੁਸੀਂ ਮੇਰਾ ਤਾਂ ਐਨਕਾਊਂਟਰ ਕਰ ਦੋਗੇ, ਮੈਂ ਕਿਵੇਂ ਆਪਦੇ ਰਿਸ਼ਤੇਦਾਰ ਨੂੰ ਕਹਿ ਦੇਵਾਂ ਕਿ ਤੁਸੀਂ ਕਿ ਮੈਂ ਬੱਸ 'ਚ ਬੈਠਾ, ਮੈਂ ਨਹੀਂ ਇਹ ਗੱਲ ਕਰਦਾ। ਉਹਨਾਂ ਨੇ ਫੋਨ ਬੰਦ ਕਰ ਲਿਆ। ਉਹ ਸਿੱਧਾ ਫਿਰ ਅੰਮ੍ਰਿਤਸਰ ਚਲੇ ਗਏ ਤੇ ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਸਾਹਮਣੇ ਜਦ ਰੁਕੇ ਤਾਂ ਵਿਜੀਲੈਂਸ ਅੰਮ੍ਰਿਤਸਰ ਦੀ ਟੀਮ ਉੱਥੇ ਫਿਰ ਖੜੀ ਸੀ, ਜੋ ਉਹਨਾਂ ਨੂੰ ਹੁਣ ਇੱਕ ਸੌ ਸੱਠ ਸੀਆਰਪੀਸੀ ਓਬਲੀਕ ਇੱਕ ਸੌ ਉਨਾਸੀ ਬੀਐਨਐਸਐਸ ਦਾ ਨੋਟਿਸ ਦੇ ਰਹੀ ਹੈ ਬੈਕ ਡੇਟ ਦਾ, ਕਿ ਇੱਥੇ ਸਾਈਨ ਕਰ ਦਿਓ ਕਿ ਤੁਸੀਂ ਯੈਸਟਰਡੇ, ਪਰਸੋਂ ਦਾ ਦੇਤਾ, ਡੇ ਬਿਫੋਰ ਯੈਸਟਰਡੇ ਨੋਟਿਸ ਦੇਤਾ ਕਿ ਤੁਸੀਂ ਯੈਸਟਰਡੇ ਉੱਥੇ ਆਪ ਪਹੁੰਚਣਾ ਹੈ, ਸੋ that ਜਿਹੜੀ ਸਾਡੀ ਸਾਰੀ ਇਲੀਗਲ ਕਾਰਵਾਈ of keeping you in unlawful confinement, taking away your human rights, torturing you, threatening you for creating false evidence, ਉਹ ਖਤਮ ਹੋ ਜਾਏ। ਤਾਂ ਵੀ ਉਹ ਨਹੀਂ ਟਲੇ। ਜੋ ਵਾਰੰਟ ਅਫਸਰ ਸੀ ਉੱਥੇ ਬੈਠੇ ਰਹੇ ਜਦ ਤੱਕ ਉਹ ਬੰਦੇ ਆਪਦੇ ਘਰ ਨਹੀਂ ਪਹੁੰਚੇ ਤੇ ਆਪਦੀ ਵਾਈਫ ਦੇ ਫੋਨ ਤੋਂ ਫੋਨ ਨਹੀਂ ਕਰਾਇਆ, ਵਾਰੰਟ ਅਫਸਰ ਨੇ ਉੱਥੋਂ ਨਹੀਂ ਮੂਵ ਕੀਤਾ। ਇਹ ਜਿਹੜੀ ਪਟੀਸ਼ਨ ਸੀ, ਇਹ ਚੌਵੀ ਸੱਤ ਨੂੰ ਲੱਗੀ ਸੀ। ਮਾਨਯੋਗ ਹਾਈ ਕੋਰਟ ਨੇ ਜਿਹੜੇ ਡੈਟੀਨਿਊਜ਼ ਨੂੰ ਆਪਣੇ ਸਾਰੇ ਜਿਹੜੇ ਰਾਈਟਸ ਨੇ ਕੰਪਲੇਨ ਕਰਨ ਦੇ, ਓਪਨ ਰੱਖ ਦਿੱਤੇ ਹੈ, ਲਿਬਰਟੀ ਦੇ ਦਿੱਤੀ ਹੈ and they are taking their legal recourse. ਹੁਣ ਜਿਹੜਾ ਸੈਕੰਡ ਸ਼ੌਕਿੰਗ ਇਨਸੀਡੈਂਟ ਹੈ ਜੀ, ਕਿ ਕਿਵੇਂ ਜਿਹੜਾ ਐਵੀਡੈਂਸ ਹੈ ਉਹ ਫੈਬਰੀਕੇਟ ਹੋ ਰਿਹਾ ਔਰ ਕਿਸ ਲੈਵਲ ਤੱਕ ਹੋ ਰਿਹਾ ਹੈ ਔਰ ਕੀ ਕੁਝ ਹੋ ਰਿਹਾ। ਕੱਲ ਇੱਕ ਬੰਦੇ ਦੀ ਵਿਜੀਲੈਂਸ ਬਿਊਰੋ 'ਚ ਐਂਟਰੀ ਹੁੰਦੀ ਹੈ, ਉਹਦਾ ਨਾਮ ਹੈ ਜੀ ਵਾਸੂ ਪਾਠਕ। ਮੈਂ ਫਿਰ ਦੁਹਰਾ ਦਿਆਂ ਜੀ, ਉਹਦਾ ਨਾਮ ਵਾਸੂ ਪਾਠਕ ਹੈ। ਉਸ ਤੋਂ ਇਹਨਾਂ ਨੇ ਅੱਜ ਇੱਕ ਸੌ ਚੌਂਹਠ ਦੇ ਬਿਆਨ ਕਰਾਉਣੇ ਔਰ ਉਹ ਸਟੇਟਮੈਂਟਾਂ ਕਰਾਉਣੀਆਂ ਹੈ ਕਿ ਇੱਕ ਬੰਦਾ ਜੀਤਾ ਮੌੜ ਹੈ, ਉਹ ਮਰ ਗਿਆ, he was known for all kind of wrong things, ਤੇ ਉਹਦੇ ਕੋਲ ਮੰਗਲ ਸਿੰਘ ਦੇ ਨਾਂ ਤੇ ਬੇਨਾਮੀ ਪ੍ਰਾਪਰਟੀ ਸੀਗੀ। ਜਿਹੜਾ ਇਹ ਸਿਮ ਕਾਰਡ ਹੁਣ ਕੱਲ ਸ਼ੁਰਲੀ ਛੱਡੀ ਹੈ, ਇਹ ਸਿਮ ਕਾਰਡ ਨੂੰ ਇਹਨਾਂ ਨੇ ਉਸ ਮਰੇ ਹੋਏ ਬੰਦੇ ਨਾਲ ਲਿੰਕ ਕਰਨਾ ਹੈ, ਕਿਉਂਕਿ ਸਬੂਤ ਕੋਈ ਹੈ ਨਹੀਂ। ਹਵਾ 'ਚ ਗੱਲ ਕਰਦੇ ਹੋਗੇ ਤੁਸੀਂ, ਜਿਵੇਂ ਸੀਐਮ ਸਾਹਿਬ ਲੱਗੇ ਹੋਏ ਹੈ, ਉਨੱਤੀ ਮੋਬਾਈਲ ਫੋਨ ਹੈ, ਹਜ਼ਾਰ ਏਕੜ ਜ਼ਮੀਨ ਹੈ, ਪੰਜ ਸੌ ਚਾਲੀ ਕਰੋੜ ਹੈ, ਉਦਾਂ ਹੀ ਸਿਮ ਕਾਰਡ ਆ ਗਿਆ, ਉਸ ਬੰਦੇ ਨਾਲ ਉਹਨਾਂ ਅਟੈਚ ਕਰ ਲੈਣਾ। ਫਿਰ ਇਹ ਸਕੀਮ ਲਾਣਗੇ ਜੀ ਕਿ ਜਿਹੜੀ ਸਾਰੀ ਬੇਨਾਮੀ ਟ੍ਰਾਂਜੈਕਸ਼ਨ ਹੈ, ਇਹ ਜੀਤਾ ਮੋੜ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਂ ਤੇ ਲੈਂਦਾ ਸੀ। ਇਹ ਇਹਨਾਂ ਦੇ ਅੱਜ ਦੇ ਇੱਕ ਸੌ ਚੌਂਹਠ ਦੇ ਬਿਆਨ ਹੋਣ ਲੱਗੇ ਨੇ ਔਰ ਇਹ ਕੱਲ ਮੀਟਿੰਗ ਚੀਫ ਵਿਜੀਲੈਂਸ ਡਾਇਰੈਕਟਰ ਦੀ ਇਸ ਪਾਰਟਿਕੂਲਰ ਬੰਦਾ ਵਾਸੂ ਪਾਠਕ ਦੇ ਨਾਲ ਹੋਈ ਹੈ।
ਮੈਂ ਖੁੱਲਾ ਚੈਲੰਜ ਕਰਦਾ ਕਿ ਇਹ ਜਿਹੜੇ ਬੰਦੇ ਇਲੀਗਲ ਕਨਫਾਈਨਮੈਂਟ 'ਚ ਆਏ ਸੀ, ਸਵੇਰੇ ਬਾਈ ਤਰੀਕ ਨੂੰ ਹੋਟਲ ਤੋਂ ਨਿਕਲੇ ਤਿੰਨ ਚਾਰ ਵਜੇ, ਸਾਢੇ ਸੱਤ ਪੌਣੇ ਅੱਠ ਦੇ ਵਿੱਚ ਆਏ ਸੀ, ਸਾਢੇ ਪੰਜ ਤੱਕ ਉੱਥੇ ਰਹੇ ਸੀ। ਤੁਸੀਂ ਉਸ ਹੋਟਲ ਦੇ ਸੀਸੀਟੀਵੀ ਚੈੱਕ ਕਰਾ ਲਓ, ਤੁਸੀਂ ਟੋਲ ਪਲਾਜ਼ਾ ਚੈੱਕ ਕਰਾ ਲਓ, ਤੁਸੀਂ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਚੈੱਕ ਕਰਾ ਲਓ, ਇਹਨਾਂ ਬੰਦਿਆਂ ਦੇ ਘਰ ਦੇ ਸੀਸੀਟੀਵੀ ਚੈੱਕ ਕਰਾ ਲਓ, ਵਿਜੀਲੈਂਸ ਬਿਊਰੋ ਦੇ ਦਫ਼ਤਰ ਦੇ ਸੀਸੀਟੀਵੀ ਕਰਾ ਲਓ। ਫਿਰ ਇਸ ਬੰਦੇ ਦੀ, ਜਿਹੜਾ ਇਹ ਵਾਸੂ ਪਾਠਕ ਹੈ, ਇਹਦੀ ਐਂਟਰੀ, ਇਹਦੀ ਐਗਜ਼ਿਟ, ਇਹਦੀ ਐਂਟਰੀ ਤੋਂ ਬਾਅਦ ਚੀਫ ਵਿਜੀਲੈਂਸ ਡਾਇਰੈਕਟਰ ਦੀ ਐਂਟਰੀ ਔਰ ਜੋ ਤੇ ਫੈਬਰੀਕੇਸ਼ਨ ਆਫ ਰਿਕਾਰਡ ਹੋ ਰਿਹਾ। ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇੰਟਰੋਗੇਸ਼ਨ ਔਰ ਜੋ ਇਨਵੈਸਟੀਗੇਸ਼ਨ ਹੋ ਰਹੀ ਹੈ, ਸਾਰੇ ਗਵਾਹਾਂ ਤੇ ਇਲੀਗਲ ਬੰਦੇ ਦਿੱਲੀ ਤੋਂ ਬਿਠਾਏ ਹੋਏ ਕੇਜਰੀਵਾਲ ਦੀ ਟੀਮ ਇਨਵੈਸਟੀਗੇਸ਼ਨ ਕਰ ਰਹੀ ਹੈ, ਜਿਨ੍ਹਾਂ ਦਾ ਸੀਆਰਪੀਸੀ, ਬੀਐਨਐਸਐਸ 'ਚ ਕੋਈ ਅਧਿਕਾਰ ਨਹੀਂ ਹੈ। ਉਹ ਪੁਲਿਸ ਆਫੀਸਰ ਨਹੀਂ ਹੈ, ਉਹ ਐਸਐਚਓ ਨਹੀਂ ਹੈ, ਉਹ ਇਨਵੈਸਟੀਗੇਟਿੰਗ ਆਫੀਸਰ ਨਹੀਂ ਹੈ। ਇਹਨਾਂ ਵਿੱਚ ਜਿਹੜਾ ਸਾਨੂੰ ਨਾਮ ਪਤਾ ਲੱਗ ਰਿਹਾ ਹੈ, ਉਹ ਇੱਕ ਮਹੇਸ਼ਪੁਰੀ ਨੇ ਜੀ। ਮੈਂ ਰਿਪੀਟ ਕਰਦਿਆਂ, ਉਹਨਾਂ ਨੇ ਆਪਣੇ ਆਪ ਨੂੰ ਆਇਡੈਂਟੀਫਾਈ ਕੀਤਾ ਹੈ ਮਹੇਸ਼ਪੁਰੀ। ਉਹ ਇਹ ਕਹਿੰਦੇ ਨੇ ਕਿ ਉਹ ਸੀਬੀਆਈ ਦੇ ਰਿਟਾਇਰਡ ਅਫਸਰ ਨੇ ਤੇ ਕੇਜਰੀਵਾਲ ਦੇ ਐਡਵਾਈਜ਼ਰ ਨੇ on all his cases. He is sitting ਤੇ ਸਾਡੇ ਵਿਚਾਰੇ ਪੰਜਾਬ ਪੁਲਿਸ ਦੇ ਭਰਾ ਅਫਸਰ, ਜਿਨ੍ਹਾਂ ਤੋਂ ਜ਼ਬਰਦਸਤੀ ਘੁੱਗੀ ਮਰਾਈ ਜਾ ਰਹੀ ਹੈ, ਜਿਨ੍ਹਾਂ ਦੀ ਸਾਰੀ ਕੱਲ ਰਿਸਪੌਂਸਿਬਿਲਟੀ ਫਿਕਸ ਹੋ ਜਾਣੀ ਹੈ ਫॉर ਫੈਬਰੀਕੇਸ਼ਨ, ਉਹ ਵਿਚਾਰੇ ਨਾਲ ਬੈਠੇ ਨੇ, ਉਹ ਕੋਈ ਗੱਲ ਨਹੀਂ ਕਰ ਰਹੇ। ਉਹ ਇੰਨੇ ਮਜਬੂਰ ਨੇ ਕਿਉਂਕਿ ਜਿਹੜਾ ਸਾਰਾ ਸਿਸਟਮ ਹੁਣ ਹੈ, ਉਹ ਦਿੱਲੀ ਤੋਂ ਚੱਲ ਰਿਹਾ। ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥ ਮਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਹ ਬੰਦੇ ਜ਼ਿੰਮੇਵਾਰੀ ਨਹੀਂ ਲੈ ਰਹੇ, ਉਹਨਾਂ ਦਾ ਕੋਈ ਸਾਈਨ ਨਹੀਂ ਹੋ ਰਿਹਾ, ਜੋ ਇਹ ਸਾਰਾ ਸ਼ੜਯੰਤਰ ਔਰ ਸਾਰੀ ਕਨਸਪੀਰੇਸੀ ਰਚਾ ਰਹੇ ਨੇ। ਇੱਕ ਹੋਰ ਬੰਦਾ ਹੈ ਜੀ, ਵਿਸ਼ਾਲਜੀਤ ਸਿੰਘ। Vishaljit Singh is also questioning like a police officer. ਉਹ ਲੋਕਾਂ ਦੇ ਘਰੇ ਵੀ ਜਾਂਦਾ ਹੈ, ਉਹ ਰੇਡਾਂ ਵੀ ਮਾਰਦਾ ਹੈ, ਉਹ ਕੁਐਸਚਨਰ ਵੀ ਲੈ ਕੇ ਆਉਂਦਾ ਹੈ। Vishaljit Singh is not a police officer. He is a chartered accountant, as he identifies himself. ਤੇ ਕੋਰਟ ਵਿੱਚ ਪ੍ਰੋਸੀਕਿਊਸ਼ਨ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਇਹ ਸਾਰੀ ਪ੍ਰੋਸੀਡਿੰਗਸ ਕੈਮਰਾ 'ਚ ਹੋਣੀ ਚਾਹੀਦੀ ਹੈ। ਇਨ ਕੈਮਰਾ ਮੀਨਸ ਕਿ ਕੋਈ ਵੀ ਅਨਆਥੋਰਾਈਜ਼ਡ ਪਰਸਨ ਕੋਰਟ ਪ੍ਰੋਸੀਡਿੰਗ ਵਿੱਚ ਸ਼ਾਮਿਲ ਨਹੀਂ ਹੋਣਾ ਚਾਹੀਦਾ। ਔਰ ਸਭ ਤੋਂ ਪਹਿਲਾਂ ਜਿਹੜਾ ਬੰਦਾ ਕੋਰਟ ਤੋਂ ਬਾਹਰ ਕੱਢਿਆ ਗਿਆ ਸੀ, ਉਹ ਸੀ ਵਿਸ਼ਾਲਜੀਤ ਸਿੰਘ, because court thought that is an unauthorized person, he has no authority to be here. ਤੇ ਜਿਹੜੇ ਬੰਦੇ ਨੂੰ ਫਾਈਲ ਪਿੱਛੇ ਫੜ ਕੇ ਵੀ ਅਥਾਰਟੀ ਨਹੀਂ ਹੈ, ਕਿ ਕਿਆ ਉਹ ਇਨਵੈਸਟੀਗੇਸ਼ਨ ਕਰ ਸਕਦਾ? ਕਿਹੜਾ ਪ੍ਰੋਸੈਸ ਹੈ ਲਾਅ ਦਾ ਕਿ ਇਹ ਦੋ ਬੰਦੇ ਮਹੇਸ਼ਪੁਰੀ ਤੇ ਵਿਸ਼ਾਲਜੀਤ ਇਨਵੈਸਟੀਗੇਸ਼ਨ ਕਰ ਰਹੇ ਨੇ?
ਨੈਕਸਟ, ਕਈ ਸਾਰੇ ਨਵੇਂ ਅਫਸਰ ਇਹਨਾਂ ਨੇ ਅਪਾਇੰਟ ਕਰ ਦਿੱਤੇ ਨੇ ਅਨ ਇਲੀਗਲੀ। ਕੋਈ ਐਸਆਈਟੀ ਨਹੀਂ ਹੈ, ਕੋਈ ਫਾਰਮਲ ਆਰਡਰ ਨਹੀਂ ਹੈ। ਇਹ ਲੋਕਾਂ ਨੂੰ ਅਟੈਚ ਕਰ ਰਹੇ ਨੇ for different purposes of harassing and doing everything else. ਇੱਕ ਇਹਨਾਂ ਨੇ ਰਵਜੋਤ ਗਰੇਵਾਲ ਮੈਡਮ ਤੇ ਇੱਕ ਇਹਨਾਂ ਨੇ ਹੁਣ ਸ਼੍ਰੀ ਨਵੀਨ ਸਿੰਗਲਾ ਨੂੰ ਲਾਇਆ under a promise that they will unearth a lot of things. I do not put an allegation on them. It could be a matter of coincidence as of now ਕਿ ਇਹਨਾਂ ਦੇ ਜੁਆਇਨ ਕਰਨ ਤੋਂ ਬਾਅਦ ਸਾਰੀ ਫੈਬਰੀਕੇਸ਼ਨ ਸ਼ੁਰੂ ਹੋ ਗਈ ਹੈ। ਐਵੀਡੈਂਸ ਕਲੈਕਸ਼ਨ ਖਤਮ ਹੈ, ਐਵੀਡੈਂਸ ਕੋਈ ਕਲੈਕਟ ਨਹੀਂ ਕਰ ਸਕੇ। ਹੁਣ ਐਵੀਡੈਂਸ ਜਿਹੜਾ ਹੈ ਉਹ ਕ੍ਰੀਏਟ ਕੀਤਾ ਜਾ ਰਿਹਾ by making false statements, inducing and threatening witnesses into making statements under one sixty-four, putting unauthorized persons on the job, and then creating false stories and planting mobile phones. ਇਹਨਾਂ ਨੇ ਤੀਜੇ ਪਰਚੇ 'ਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਪਾਉਣਾ ਹੈ ਔਰ ਇਹ ਅਸੀਂ ਪ੍ਰੀਐਮਪਟ ਕਰ ਚੁੱਕੇ ਹਾਂ। ਇਸ ਕਰਕੇ ਅਸੀਂ ਅੱਜ ਤੁਹਾਡੇ ਰੂਬਰੂ ਹਾਂ। Thank you very much.
ਮੈਂ ਇੱਕ ਚੀਜ਼ ਇਹ ਚ ਐਡ ਕਰ ਦਿਆਂ ਜੀ, ਮੈਂ ਜਸਟ ਇੱਕ ਚੀਜ਼ ਐਡ ਕਰ ਦਿਆਂ। ਦੇਖੋ, ਬੇਸਿਕ ਜਿਹਾ ਸਵਾਲ ਇਹ ਖੜਾ ਹੈ, ਕਿਉਂਕਿ ਸੋਬਤੀ ਸਾਹਿਬ ਨੇ ਤੁਹਾਨੂੰ ਬੜਾ ਡਿਟੇਲ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਦੀ ਫੈਬਰੀਕੇਸ਼ਨ ਹੋ ਰਹੀ ਹੈ। ਮਤਲਬ ਪਹਿਲਾਂ ਇੱਕ ਐਨਡੀਪੀਐਸ ਦਾ ਪਰਚਾ, ਕੋਈ ਸਬੂਤ ਨਹੀਂ, ਸੁਪਰੀਮ ਕੋਰਟ ਤੱਕ ਫਲੈਟ ਹੋਏ, ਝਾੜ ਖਾਧੀ, ਵਾਪਸ ਆ ਗਏ। ਫਿਰ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ, ਹੁਣ ਉਹ ਚ ਜਾਇਦਾਦ ਹੈ ਨਹੀਂ। ਹੁਣ ਸਰਕਾਰ ਦੇ ਉੱਤੇ ਪ੍ਰੈਸ਼ਰ ਬਹੁਤ ਹੈ, ਅਫਸਰਾਂ ਦੇ ਉੱਤੇ ਪ੍ਰੈਸ਼ਰ ਬਹੁਤ ਹੈ, ਉਹਦੇ 'ਚ ਕੁਝ ਨਹੀਂ ਲੱਭਿਆ। ਹੁਣ ਇਹਨਾਂ ਨੂੰ ਪਤਾ ਵੀ ਉਹ ਪਰਚਾ ਵੀ ਕਿਤੇ ਨਾ ਕਿਤੇ ਮੂਧੇ ਮੂੰਹ ਅਦਾਲਤਾਂ 'ਚ ਡਿੱਗਦਾ ਦਿਖ ਰਿਹਾ। ਤਾਂ ਹੁਣ ਇੱਕ ਤੀਜਾ ਸਵਾਲ ਇਹ ਖੜਾ ਹੁੰਦਾ ਕਿ ਜਿਹੜੇ ਅਫਸਰ ਅੱਜ ਦਿੱਲੀ ਦੇ ਪ੍ਰੈਸ਼ਰ ਨੀਚੇ, ਜਿਹੜੇ ਅਫਸਰ ਆ ਜਿਹੜਾ ਇੱਕ ਮਨੀਸ਼ ਪੁਰੀ ਤੇ ਜਿਹੜਾ ਦੂਸਰੇ Mahesh ਪੁਰੀ ਹੈ, ਇਹਨਾਂ ਦੇ ਨੀਚੇ ਕੰਮ ਕਰ ਰਹੇ ਨੇ ਔਰ ਗਲਤ ਡਾਕੂਮੈਂਟਸ ਦੇ ਉੱਤੇ ਸਾਈਨ ਕਰ ਰਹੇ।
Mahesh Puri.
ਮੈਂ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਇਹ ਚੀਜ਼ਾਂ ਨੂੰ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗਾ। ਪਹਿਲਾਂ ਡਰੱਗ ਦਾ ਪਰਚਾ ਤੁਸੀਂ ਸੁਪਰੀਮ ਕੋਰਟ ਤੱਕ ਖਹਿੜਾ ਛੁਡਾ ਕੇ ਭੱਜੇ ਹੋ, ਇਹ ਵੀ ਸਾਰਾ ਕੁਝ ਉੱਥੇ ਤੱਕ ਜਾਊਗਾ। ਔਰ ਸੋਬਤੀ ਸਾਹਿਬ ਨੂੰ ਔਰ ਸਾਰੀ ਟੀਮ ਨਾਲ ਅਸੀਂ ਸਲਾਹ ਕਰਕੇ ਇਹ ਵਿਜੀਲੈਂਸ ਦੀ ਵੀ ਜਿਹੜੀ ਵੀਡੀਓ ਕੈਮਰਾਜ਼ ਨੇ ਸਾਰੇ, ਇਹਦੀ ਵੀ ਰਿਕਾਰਡਿੰਗ ਪ੍ਰੀਜ਼ਰਵ ਕਰਾਵਾਂਗੇ ਕਿ ਉੱਥੇ ਕਿਸ ਤਰੀਕੇ ਦਿੱਲੀ ਤੋਂ ਅਨਆਥੋਰਾਈਜ਼ਡ ਬੰਦੇ ਸਵੇਰੇ ਐਂਟਰ ਹੁੰਦੇ ਨੇ, ਇਨਵੈਸਟੀਗੇਸ਼ਨ ਮੋਨੀਟਰ ਕਰਦੇ ਨੇ। ਨਹੀਂ, ਰਿਟਾਇਰਡ ਅਧਿਕਾਰੀਆਂ ਦਾ ਕੀ ਕੰਮ ਹੈ ਜੀ? ਕੀ ਪੰਜਾਬ ਪੁਲਿਸ ਕੰਪੀਟੈਂਟ ਨਹੀਂ? ਕਦੇ ਚਟੋਪਾਧਿਆ ਸਾਹਿਬ ਰਿਟਾਇਰਡ, ਕਦੇ ਨਿਰੰਜਨ ਸਿੰਘ ਰਿਟਾਇਰਡ, ਹੁਣੇ ਮਹੇਸ਼ਪੁਰੀ ਦਿੱਲੀੋਂ ਰਿਟਾਇਰਡ। ਕੀ ਰਿਟਾਇਰੀ ਆ ਕੇ ਦੱਸਣਗੇ ਕਿ ਇਨਵੈਸਟੀਗੇਸ਼ਨ ਕਿੱਦਾਂ? ਜਿਹੜੇ ਮੌਜੂਦਾ ਆਈਪੀਐਸ ਅਧਿਕਾਰੀ ਨੇ, ਜਿਹੜੇ ਅਫਸਰ ਨੇ, ਜਿਹੜੇ ਪੰਜਾਬ ਦੇ ਨੇ, ਕੀ ਉਹਨਾਂ ਨੂੰ ਕੁਝ ਨਹੀਂ ਆਉਂਦਾ? ਇਹ ਦਿੱਲੀ ਵਾਲੇ ਜ਼ਿਆਦਾ ਆ ਕੇ ਕੁਝ ਦੱਸ ਦੇਣਗੇ। ਸੋ ਇਹ ਸਾਰਾ ਕੁਝ ਜੋ ਪੰਜਾਬ ਦੀ ਪੁਲਿਸ ਇਲੀਗਲ ਕਰ ਰਹੀ ਹੈ, ਅਸੀਂ ਤਾਂ ਇਹ ਲੜਾਈ ਲੜ ਲਾਂਗੇ। ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਬਥੇਰੇ ਸੰਘਰਸ਼ ਲੜੇ ਨੇ। bikram majithia ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਸਿੱਧਾ ਸਪਸ਼ਟ ਸੰਦੇਸ਼ ਹੈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਿ ਜਿੰਨਾ ਜ਼ੋਰ ਹੈ, ਜਿੰਨਾ ਜ਼ੋਰ ਲੱਗਦਾ ਤੁਸੀਂ ਲਾ ਲਓ, ਅਸੀਂ ਤਾਂ ਇਹ ਸਾਰੀਆਂ ਚੀਜ਼ਾਂ ਤੀਜੇ ਨੂੰ ਵੀ, ਲੋਕਾਂ ਦੇ ਸਾਹਮਣੇ ਵੀ ਔਰ ਅਦਾਲਤ ਦੇ ਵਿੱਚ ਵੀ ਨੰਗਾ ਕਰ ਦਾਂਗੇ। ਪਰ ਇਹ ਜਿਸ ਪਾਸੇ ਨੂੰ ਅੱਜ ਪੰਜਾਬ ਦੀ ਪੁਲਿਸ ਦਿੱਲੀ ਦੇ ਪ੍ਰੈਸ਼ਰ ਨੀਚੇ ਜਾ ਰਹੀ ਹੈ, ਇਹ ਡੈਮੋਕ੍ਰੇਸੀ ਦਾ ਘਾਣ ਹੈ ਔਰ ਇਹ ਪਬਲਿਕ ਰਿਸੋਰਸਸ ਦਾ ਮਿਸਯੂਜ਼ ਹੈ। ਲੋਕਾਂ ਦੇ ਕੰਮ ਛੱਡ ਦਿਓ, ਬਸ ਝੂਠੇ ਪਰਚੇ 'ਚ ਪੁਲਿਸ ਨੂੰ ਉਲਝਾ ਕੇ ਰੱਖੋ। ਔਰ ਪੰਜਾਬ ਦੇ ਜੋ ਹਾਲਾਤ ਨੇ ਉਹ ਸਾਰਿਆਂ ਦੇ ਸਾਹਮਣੇ ਨੇ। ਉਰੇ ਹਰ ਰੋਜ਼ ਮਾਵਾਂ ਦੇ ਪੁੱਤ ਗੈਂਗਸਟਰ ਮਾਰ ਰਹੇ ਨੇ, ਫਿਰੌਤੀਆਂ ਚੱਲ ਰਹੀਆਂ ਨੇ, ਉਹਦੇ ਪਾਸੇ ਪੁਲਿਸ ਦਾ ਧਿਆਨ ਨਹੀਂ। ਪੁਲਿਸ ਕੱਲੀ ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਵਿਰੋਧੀਆਂ ਦੇ ਉੱਤੇ ਝੂਠੇ ਮੁਕੱਦਮੇ ਫੈਬਰੀਕੇਟ ਕਰਨ 'ਚ ਲੱਗੀ।
ਹਰਸ਼ ਜੀ, ਇੱਕ ਦੱਸੋ ਵੀ ਜਿਹੜਾ ਵਾਸੂਦੇਵ ਪਾਠਕ ਦਾ ਨਾਮ ਲਿੱਤਾ ਹੈਗਾ, ਉਹ ਜਿਹਦੇ ਅੱਜ ਬਿਆਨ ਹੋ ਰਹੇ ਨੇ, ਉਹ ਪੰਜਾਬ ਦਾ ਰਹਿਣ ਵਾਲਾ ਜਾਂ ਉਹ ਵੀ ਦਿੱਲੀ ਦਾ ਹੀ ਹੈਗਾ?
ਜਲੰਧਰ ਦਾ ਜੀ।
ਜਲੰਧਰ ਦਾ।
ਜੀ।
ਤੇ ਉਹਦਾ ਕੋਈ ਲਿੰਕ?
ਉਹ ਐਸਟੈਬਲਿਸ਼ ਲਿੰਕ ਹੈ ਜੀ ਉਹਦਾ ਜੀਤਾ ਮੋੜ ਨਾਲ ਤੇ ਉਹਦਾ ਮੰਗਲ ਸਿੰਘ ਨਾਲ। ਹੁਣ ਉਸ ਬੰਦੇ ਨੂੰ ਯੂਜ਼ ਕਰਕੇ ਹਾਫ ਕੁਕਡ ਸਟੋਰੀ ਬਣਾ ਕੇ ਕਿਵੇਂ ਇਹ ਸਾਰਾ ਜੋ ਡਾਇਵਰਜਨ ਹੋਣੀ ਹੈ ਬਿਕਰਮ ਸਿੰਘ ਮਜੀਠੀਆ ਤੇ। ਔਰ ਤੁਸੀਂ ਇਹ ਯਾਦ ਰੱਖਣਾ ਇਸ ਗੱਲ ਨੂੰ ਕਿ ਇਹ ਉਹੀ ਕੇਸ ਹੈ, ਮੇਰੇ ਤੋਂ ਪਹਿਲਾਂ ਰਹਿ ਗਿਆ ਜੀ, thank you for bringing it out. ਇਹ ਉਹੀ ਕੇਸ ਹੈ ਜਿਸ 'ਚ ਇੱਕ ਪ੍ਰਾਈਵੇਟ ਕੰਪਲੇਂਟ ਫਾਈਲ ਹੋਈ ਸੀ ਤੇ ਪੰਦਰਾਂ ਨੰਬਰ ਅਕਿਊਜ਼ਡ 'ਚ ਗਨੀਵ ਕੌਰ ਪੁੱਤਰੀ ਅਵਿਨਾਸ਼ ਸਿੰਘ ਲਿਖਿਆ ਗਿਆ ਸੀ, ਰੈਜ਼ੀਡੈਂਟ ਆਫ ਅੰਮ੍ਰਿਤਸਰ, ਔਰ ਪੂਰੀ ਪ੍ਰਾਈਵੇਟ ਕੰਪਲੇਂਟ 'ਚ ਉਹਨਾਂ ਦਾ ਕੋਈ ਜ਼ਿਕਰ ਨਹੀਂ ਸੀ।
ਉਹ ਵੀ ਇਹਨੇ ਕੀਤੀ ਸੀ?
ਇਹੀ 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 ਕੁਛ ਹੈ, ਇਹ ਇਹੋ ਹੀ ਫੈਬਰੀਕੇਸ਼ਨ ਹੈ। ਮੈਂ ਤੁਹਾਨੂੰ ਅੱਗੇ ਦੱਸ ਰਿਹਾ ਜੀ। ਉਹ ਪ੍ਰਾਈਵੇਟ ਕੰਪਲੇਂਟ ਫਾਈਲ ਹੋਈ ਹੈ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਕੋਲ, ਔਰ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜਦ ਉਹ ਜੱਜ ਸਾਹਿਬ ਨੇ ਸਮਨਿੰਗ ਕੀਤੀ, ਉਹ ਜੱਜ ਸਾਹਿਬ ਨੂੰ ਆਨਰੇਬਲ ਹਾਈ ਕੋਰਟ ਨੇ ਸਸਪੈਂਡ ਕੀਤਾ। ਇਸ ਤੋਂ ਬਿਯੋਂਡ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਤੇ ਉਹ ਜਿਹੜਾ ਸਮਨਿੰਗ ਆਰਡਰ ਸੀ, ਕਦੇ ਉਹਨਾਂ ਨੂੰ ਮਿਲਿਆ ਨਹੀਂ ਬੀਬਾ ਗਨੀਵ ਕੌਰ ਨੂੰ, ਔਰ ਜਿਹੜੇ ਲੋਕਾਂ ਨੂੰ ਮਿਲਿਆ ਉਹਨਾਂ ਨੇ ਹਾਈ ਕੋਰਟ 'ਚ ਚੈਲੰਜ ਕੀਤਾ ਤੇ ਉਹ ਸਮਨਿੰਗ ਆਰਡਰ ਕੁਆਸ਼ ਹੋ ਚੁੱਕਿਆ। ਇਹਨਾਂ ਨੇ ਇਸ ਸ਼ਰਾਰਤ ਦੋ ਹਜ਼ਾਰ ਬਾਈ 'ਚ ਸ਼ੁਰੂ ਕੀਤੀ ਸੀ, ਉਹ ਹੁਣ ਦੁਬਾਰਾ ਕੱਢ ਕੇ ਉਹ ਸਮਾਨ ਲਿਆ ਰਹੇ ਨੇ। ਔਰ ਉਹ ਜਿਹੜਾ ਸਮਨਿੰਗ ਆਰਡਰ ਹਾਈ ਕੋਰਟ 'ਚ ਕੁਆਸ਼ ਹੋ ਚੁੱਕਿਆ ਹੈ, ਜਿਹੜੇ ਆਨਰੇਬਲ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਹੋ ਗਏ ਸੀ। ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਪਾਠਕ ਨੇ ਹੀ ਉਦੋਂ ਸ਼ੁਰੂ ਕੀਤਾ ਸੀਗਾ ਇਹ?
ਹਾਂਜੀ ਹਾਂਜੀ ਸਭ ਇਹ ਇਹ- ਇਹ ਸਭ ਪ੍ਰੋਕਸੀ ਇਹ ਸਭ ਪ੍ਰੋਕਸੀ ਲਿਟੀਗੇਸ਼ਨ। ਹਾਂਜੀ, ਉੱਥੇ ਦੇ ਇੱਕ ਵਕੀਲ ਸਾਹਿਬ ਨੇ ਤੇ ਇਹ ਪਾਠਕ ਨੇ, ਇਹ ਸਭ ਜਿਹੜੀ ਪ੍ਰੋਕਸੀ ਲੜਾਈ ਲੜ ਰਹੇ ਆ, ਇਹ ਪਿੱਛੋਂ ਅੱਗੋਂ ਲੇਅਰਿੰਗ, ਇਹ ਸਾਨੂੰ ਲੇਅਰਿੰਗ ਕਹਿੰਦੇ, ਲੇਅਰਿੰਗ ਜਿਹੜੀ ਇਹ ਕਰ ਰਹੇ ਨੇ ਉਹਦਾ ਇੱਕ ਇੱਕ ਕਰਕੇ ਅਸੀਂ ਪਰਦਾਫਾਸ਼ ਕਰਾਂਗੇ। ਬਟ ਇੰਪੋਰਟੈਂਟ ਗੱਲ ਇਹ ਹੈ ਕਿ ਮੈਂ ਅਸੀਂ ਸਾਰੇ ਨੇ ਇਹ ਪ੍ਰੀਐਮਪਟ ਕਰ ਲਿਆ ਕਿ ਇਹ ਤੀਜਾ ਪਰਚੇ ਵੱਲ ਤੁਰੇ ਹੋਏ ਨੇ ਔਰ ਇਹ ਕਿਸ ਤਰੀਕੇ ਨਾਲ ਰਿਕਾਰਡ ਜਿਹੜਾ ਹੈ ਫੈਬਰੀਕੇਟ ਕਰ ਰਹੇ ਨੇ। ਅਸੀਂ ਲੜ ਲਾਂਗੇ, but Punjab needs to know, everybody needs to know ਕਿ ਹੋ ਕੀ ਰਿਹਾ ਜੀ।
ਬਾਰ ਕੌਂਸਲ ਨੂੰ ਤੁਸੀਂ ਕੰਪਲੇਂਟ ਦੇ ਚੁੱਕੇ ਹੋ ਜਿਹੜੀ ਜਾਂ ਫਿਰ ਦੇਣੀ ਹੈਗੀ ਆ।
ਉਹ ਅੱਜ ਉਹ ਅੱਜ ਉਹ ਅੱਜ ਗਈ ਹੈ ਬਾਰ ਕੌਂਸਲ ਨੂੰ ਜੀ। ਉਹਨਾਂ ਨੂੰ ਰਿਸੀਵ ਹੋ ਜਾਏਗੀ, ਕਿਉਂਕਿ ਉਹ ਫਾਰਮੈਟ ਹੈ, ਨੰਬਰ ਲੱਗੇਗਾ, ਉਹ ਅੱਜ ਸ਼ਾਮ ਤੱਕ ਰਿਸੀਵ ਹੋ ਜਾਏਗੀ।
ਕਲੇਰ ਸਾਹਿਬ, ਤੁਸੀਂ ਕਹਿ ਰਹੇ ਆ ਵੀ ਕੈਮਰਾ ਪ੍ਰੋਸੀਡਿੰਗ ਹੈ ਜਿਹੜੀ ਉੱਥੇ ਚੱਲ ਰਹੀ ਆ ਕੋਰਟ ਦੇ ਵਿੱਚ, ਵੀ ਤੁਸੀਂ ਹੁਣ ਨਵੀਂ ਐਪਲੀਕੇਸ਼ਨ ਲਾਵਾਂਗੇ।
ਜੀ ਜੀ ਜੀ।
ਜਦੋਂ ਸਟੇਟ ਨੇ ਪਹਿਲੀ ਐਪਲੀਕੇਸ਼ਨ ਲਾਈ ਸੀ ਕੈਮਰਾ ਪ੍ਰੋਸੀਡਿੰਗ ਵਾਸਤੇ, ਤਾਂ ਤੁਹਾਡੀ ਮਤਲਬ ਡਿਫੈਂਸ ਕਾਉਂਸਲ ਨੇ ਕਿਉਂ ਉਹਦੇ ਨਾਲ ਸਹਿਮਤੀ ਪ੍ਰਗਟ ਕੀਤੀ, ਇਹਦੇ ਬਾਰੇ ਵੀ ਦੱਸੋ।
ਸਰ, ਜਦ ਇਹਨਾਂ ਨੇ ਪਹਿਲੀ ਤਰੀਕ ਤੇ ਐਪਲੀਕੇਸ਼ਨ ਫਾਈਲ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਲਾਅ ਐਂਡ ਆਰਡਰ ਸਿਚੁਏਸ਼ਨ ਹੈ, ਸਾਡੇ ਕੋਲ ਇਨਫਰਾਸਟ੍ਰਕਚਰ ਨਹੀਂ ਬਿਕਰਮ ਸਿੰਘ ਮਜੀਠੀਆ ਦੀ ਪ੍ਰੋਟੈਕਸ਼ਨ ਵਾਸਤੇ, ਤੇ ਇਹ ਬਹੁਤ ਵੱਡਾ ਲਾਸ ਹੋ ਜਾਏਗਾ ਜੇ ਅਸੀਂ ਸਾਰਿਆਂ ਨੂੰ ਅੰਦਰ ਆਉਣ ਦਿੱਤਾ ਜਾਵੇ। ਸਾਡੀ ਨੋ ਆਬਜੈਕਸ਼ਨ ਇਸ ਕਰਕੇ ਸੀ ਕਿ ਅਸੀਂ ਕਿਹਾ ਜੇ ਕੋਈ ਹੋਰ ਨਹੀਂ ਆ ਸਕਦਾ ਤੇ ਘੱਟੋ ਘੱਟ ਉਹਨਾਂ ਦੀ ਵਾਈਫ ਨੂੰ ਉੱਥੇ ਜ਼ਰੂਰ ਆਉਣ ਦੀ ਇਜਾਜ਼ਤ ਦਿੱਤੀ ਜਾਵੇ, so that at least he has a right to access a family member, ਜੋ ਨਹੀਂ ਕੀਤਾ ਜਾ ਰਿਹਾ। ਕਈ ਗੱਲਾਂ ਦੱਸਣੀਆਂ ਹੁੰਦੀਆਂ, ਕਈ ਗੱਲਾਂ ਹੋਣੀਆਂ ਹੁੰਦੀਆਂ ਜੀ। ਇਸ ਕਰਕੇ ਅਸੀਂ ਕਿਹਾ ਸੀ ਕਿ ਲਿਮਿਟਿਡ ਆਪਾਂ ਇਸ ਗੱਲ ਤੇ ਟਾਈਮ ਨਾ ਵੇਸਟ ਕਰੀਏ, ਕਿਉਂਕਿ ਅਸੀਂ ਇਹਨੂੰ ਅਗਲੀ ਤਰੀਕ ਤੇ ਦੇਖਾਂਗੇ। ਅਗਲੀ ਤਰੀਕ ਤੇ ਜਦੋਂ ਉਹਨੇ ਸਾਡੇ ਤੋਂ ਨੋ ਆਬਜੈਕਸ਼ਨ ਮੰਗਿਆ, ਅਸੀਂ ਬਿਲਕੁਲ ਡਿਕਲਾਈਨ ਕਰ ਦਿੱਤਾ। ਅਸੀਂ ਤੁਹਾਡੇ ਸਾਹਮਣੇ ਓਪਨਲੀ ਕਹਿ ਰਹੇ ਹਾਂ that we are filing an application that this proceedings is the most watched case। ਬਾਰਾਂ ਸਾਲ ਹੋ ਗਏ ਜੀ, ਅਸੀਂ ਵੀ ਥੱਕ ਗਏ ਡਿਫੈਂਡ ਕਰਦੇ ਕਰਦੇ। ਸਾਡੇ ਕੋਲ ਕੋਰਟ ਦੇ ਸਾਰੇ ਆਰਡਰਸ ਨੇ। I have a High Court order which says Bikram Majithia is not involved in drug trade. He is not involved in financing of drug trade. He has no relationship with any person who is accused with drug trade. ਪਰ ਬਾਹਰ ਪਬਲਿਕ ਪਰਸੈਪਸ਼ਨ ਕੀ ਚੱਲ ਰਿਹਾ? ਅਸੀਂ ਉਹਨਾਂ ਦੀ ਮਾਈਟ, ਉਹਨਾਂ ਦੇ ਫਾਈਨੈਂਸਸ ਨਹੀਂ ਮੈਚ ਕਰ ਸਕਦੇ, ਪਰ truth needs to be told to every citizen of Punjab। ਔਰ ਜਦ ਸਭ ਤੋਂ superior courts, court number one of the Supreme Court, court number one of the High Court 'ਚ ਲਾਈਵ ਸਟ੍ਰੀਮਿੰਗ ਹੋ ਰਹੀ ਹੈ, ਤੇ ਘੱਟੋ ਘੱਟ ਇਸ ਕੇਸ 'ਚ ਵੀ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਨਾ ਸਾਡੀ ਨਾ ਤੁਹਾਡੀ।
ਹਾਈ ਕੋਰਟ ਜਾਏਗੀ ਇਹਨੂੰ ਲੈ ਕੇ ਹਾਈ ਕੋਰਟ ਜਾਏਗੀ?
Truth must be known. ਅਸੀਂ ਹਾਲ ਫਿਲਹਾਲ ਤਾਂ ਜੀ ਆਨਰੇਬਲ ਸਪੈਸ਼ਲ ਜੱਜ ਸਾਹਿਬ ਕੋਲ ਦਰ- ਦਰਖਾਸਤ ਫਾਈਲ ਕਰਾਂਗੇ ਜੀ।
ਇੱਕ ਜਰਨਲਿਸਟ ਨੇ ਵੀ ਪਾਈ ਹੋਈ ਹੈਗੀ ਹੈ ਪਟੀਸ਼ਨ ਉੱਥੇ ਲੋਕਲ ਕੋਰਟ ਦੇ ਵਿੱਚ, ਉਹਦਾ ਵੀ ਕੋਈ ਫੈਸਲਾ ਅੱਜ ਜਾਂ ਕੱਲ੍ਹ ਨੂੰ ਆ ਸਕਦਾ ਹੈਗਾ ਵੀ ਜਰਨਲਿਸਟਾਂ ਨੂੰ ਐਂਟਰ ਹੋਣ ਦਿੱਤਾ ਜਾਵੇ ਉੱਥੇ।
ਉਹ ਇੱਕ ਪਾਰਟਿਕੂਲਰ ਮੈਨੂੰ ਪਤਾ ਲੱਗਿਆ, ਇੱਕ ਪਾਰਟਿਕੂਲਰ ਜਰਨਲਿਸਟ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ, ਉਹਦੇ ਵਿੱਚ ਸਾਡੇ ਰਿਪਲਾਈ ਵਾਸਤੇ ਅਠਾਈ ਤਰੀਕ ਨੂੰ ਹੈ। ਸਾਡਾ ਉੱਥੇ ਸਿਰਫ ਇੱਕੋ ਹੀ ਗਰਾਊਂਡ ਹੈ, why only one journalist, why not everybody? And I say that if it is a law and order situation, then the government has failed. Providing law and order, providing security is a state subject. ਜੇ ਤੁਸੀਂ ਨਹੀਂ ਪ੍ਰੋਵਾਈਡ ਕਰ ਸਕਦੇ ਤਾਂ ਤੁਸੀਂ ਫੇਲ ਹੋ ਚੁੱਕੇ ਹੋ। Then there has to be an emergency if you are not providing, doing your job, if you are not doing your public function. ਕੋਈ ਐਮਰਜੈਂਸੀ ਨਹੀਂ ਹੈ, ਕੋਈ ਫੰਡਾਮੈਂਟਲ ਰਾਈਟਸ ਸਸਪੈਂਡ ਨਹੀਂ ਹੋਏ ਹੋਏ, ਤੇ ਸਭ ਤੋਂ ਵੱਡਾ ਪਿਲਰ, ਸਭ ਤੋਂ ਇੰਪੋਰਟੈਂਟ ਪਿਲਰ ਜਿਹੜਾ ਪ੍ਰੈਸ ਦਾ ਹੈ, that should be definitely allowed unquestionable access so that people of Punjab know what is the truth in the case.
Sokhi Sahab, Sokhi, I have one question. You were talking about the detention of uh, two uh, persons illegally and habeas corpus has been filed. Do you have any video recording of their house anywhere?
Yes, I have video recording of the police in the house and I have other recordings. Uh, the detainees are taking their recourse to law. And I have told you it's a private hotel in Amritsar. Prove me wrong. I have told you it is room number four zero zero eight. Two rooms were taken, one four zero zero eight, the other opposite. All night those men were tortured by putting torch in their eyes. ਇੱਕ ਦਿਨ, ਇੱਕ ਮਿੰਟ ਉਹਨਾਂ ਨੂੰ ਸੌਣ ਨਹੀਂ ਦਿੱਤਾ ਗਿਆ ਅਠਤਾਲੀ ਘੰਟੇ। ਇਹਨਾਂ ਨੇ ਅਗਲੇ ਦਿਨ ਇੱਕ ਸੌ ਚੌਂਹਠ ਦੇ ਬਿਆਨ ਕਰਾਣੇ ਸੀ, ਜਦ ਹੇਬੀਅਸ ਕਾਰਪਸ ਫਾਈਲ ਹੋਈ ਤਾਂ ਉੱਥੋਂ ਉਹਨਾਂ ਨੇ ਉਡਾਤੇ। ਇਹ ਸਾਰੀ ਸੀਸੀਟੀਵੀ ਕੈਮਰਾਜ਼ ਉੱਥੇ ਹੋਣੇ ਚਾਹੀਦੇ ਨੇ। ਜਦ ਉਹ ਗਏ ਉੱਥੇ ਵਾਰੰਟ ਆਫੀਸਰ, ਉਹਨਾਂ ਨੇ ਮੰਗ ਕੀਤੀ ਕਿ ਮੈਨੂੰ ਸੀਸੀਟੀਵੀ ਦੇ ਦਿਓ, ਉਹਨਾਂ ਨੇ ਨਹੀਂ ਦਿੱਤਾ। ਉਹ ਕਿਹਾ ਮੈਂ ਬਿਆਨ ਲਿਖ ਲਵਾਂਗਾ। ਫਿਰ ਉਹਨੇ ਕਿਹਾ ਮੈਨੂੰ ਆਪਦੀ ਡਾਇਰੀ ਦਿਖਾਓ, ਕੌਣ ਬੰਦਾ ਇੱਥੇ ਐਂਟਰ ਹੋ ਰਿਹਾ, ਕੌਣ ਇੱਥੇ ਬੰਦਾ ਨਹੀਂ ਹੋ ਰਿਹਾ। It's not a fish market, ਇਹ ਵਿਜੀਲੈਂਸ ਬਿਊਰੋ ਪੁਲਿਸ ਸਟੇਸ਼ਨ ਹੈ। They had no record of those two people, but they admitted that they had come. ਉਹ ਐਡਮਿਟ ਕਰਨਾ ਪਿਆ ਕਿਉਂਕਿ ਉਹ ਚੌਂਹਠ ਦੇ ਬਿਆਨ ਨਹੀਂ ਦਿੱਤੇ, ਇੱਕ ਸੌ ਇਕਾਹਠ ਦੇ ਆਪ ਫੈਬਰੀਕੇਟ ਕਰ ਲਏ। ਇੱਕ ਸੌ ਇਕਾਹਠ ਦੇ ਬਿਆਨ ਵਿੱਚ ਬੰਦਿਆਂ ਦੇ ਸਾਈਨ ਨਹੀਂ ਹੁੰਦੇ, ਪਰ ਉਸ ਤਰੀਕ 'ਚ ਉਹਨਾਂ ਨੇ ਡਾਇਰੀ ਇੱਕ ਸੌ ਇਕਾਹਠ ਦੀ ਕਰ ਲਈ ਤਾਂ ਐਡਮਿਟ ਕਰਨਾ ਪਿਆ ਕਿ ਬੰਦੇ ਇੱਥੇ ਸੀ। ਸੋ ਇਸ ਤਰੀਕੇ ਦੀ ਫੈਬਰੀਕੇਸ਼ਨ ਹੈ। There is enough proof ਜੀ, we are taking it, ਇਹ ਅਸੀਂ ਟੂ it's logical conclusion ਲੈ ਕੇ ਜਾ ਰਹੇ ਹਾਂ ਜੀ।
ਦੇਖੋ, ਮੁੱਕਦੀ ਗੱਲ ਇਹ ਹੈ ਜੀ, ਮੈਂ ਮੈਂ ਬੜਾ ਦੱਸ ਦਿੰਦਾ ਤੁਹਾਨੂੰ, ਮੁੱਕਦੀ ਗੱਲ ਅੱਜ ਦੀ ਇਹ ਹੈ ਕਿ ਡੇਢ ਸਾਲ ਜਿਹੜਾ ਸਰਕਾਰ ਦਾ ਰਹਿ ਗਿਆ, ਕੀਤਾ ਵਾਅਦਾ ਕੋਈ ਪੂਰਾ ਨਹੀਂ ਕੀਤਾ, ਪੰਜਾਬ ਨੂੰ ਝੂਠ ਬੋਲਿਆ।
ਹਾਂਜੀ ਮੈਮ।
ਹੁਣ ਡੇਢ ਸਾਲ ਉਰੇ ਆਹੀ ਕੁਝ ਚੱਲਣਾ ਹੈ, ਝੂਠੇ ਪਰਚੇ, ਇੱਕ ਤੋਂ ਬਾਅਦ ਇੱਕ ਪਰਚਾ, ਸਿਰਫ ਲੋਕਾਂ ਦਾ ਧਿਆਨ ਬਟਾ ਕੇ ਰੱਖਣਾ। ਔਰ ਇਹ ਹੁਣ ਪੰਜਾਬ ਦੇ ਲੋਕਾਂ ਤੇ ਹੈ ਕਿ ਉਹ ਆਪਣੇ ਹੱਕਾਂ ਦੀ ਮੰਗ ਸਰਕਾਰ ਦੇ ਮੂਹਰੇ ਵੱਧ ਰੱਖਦੇ ਨੇ, ਕਿਉਂਕਿ ਸਰਕਾਰ ਨੇ bikram majtithia ਇੱਕ ਪਰਚੇ 'ਚ ਨਿਕਲ ਗਏ, ਦੂਜਾ ਦੂਜੇ 'ਚ ਨਿਕਲ ਜਾਣਗੇ, ਤੀਜਾ, ਐਂ ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ। ਸੋ ਸਰਕਾਰ ਨੇ ਆਪਣਾ ਡੇਢ ਸਾਲ ਹੁਣ ਪੋਲੀਟੀਕਲ ਵੈਂਡੇਟਾ ਦੇ ਵਿੱਚ ਕੱਢਣਾ। ਸੋ ਅੱਜ ਪੰਜਾਬ ਖੜਾ ਹੋ ਕੇ ਪੰਜਾਬ ਸਰਕਾਰ ਨੂੰ ਸਵਾਲ ਕਰਦਾ ਹੈ ਕਿ ਕਿੰਨਾ ਚਿਰ ਪੰਜਾਬ ਦੇ ਰਿਸੋਰਸਸ ਨੂੰ ਐਸੇ ਝੂਠੇ ਪਰਚਿਆਂ 'ਚ ਸਰਕਾਰ ਬਰਬਾਦ ਕਰੂ। ਅਸੀਂ ਆਪਣੀ ਲੜਾਈ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। ਸਾਡੀ ਲੜਾਈ ਦੇ ਵਿੱਚ ਮੈਂ ਸਿੱਧਾ ਕਹਿ ਦਿੰਦਾ ਪੰਜਾਬ ਸਰਕਾਰ ਨੂੰ ਕਿ ਨਾ ਅਸੀਂ ਡਰਦੇ ਸੀ, ਨਾ ਡਰਦੇ ਹਾਂ, ਨਾ ਸਾਨੂੰ ਕੋਈ ਡਰਾ ਸਕਦਾ। ਪਰ ਤੁਸੀਂ ਇਹ ਦੇਖੋ ਕਿ ਜਵਾਬ ਅਫਸਰਾਂ ਨੇ ਦੇਣਾ, ਇਹ ਜਿਹੜੀ ਜਵਾਬਦੇਹੀ ਹੈ ਅਫਸਰਾਂ ਦੀ ਫਿਕਸ ਹੋਣੀ ਹੈ ਔਰ ਉਹ ਸੌ ਪਰਸੈਂਟ ਹੋਊ।
ਔਰ ਜਿਹੜੇ ਪੋਸਟਡ ਨੇ ਇੱਥੇ, ਜਿਹੜੇ ਇੱਥੇ ਪੋਸਟਡ ਨੇ ਔਰ ਜਿਹੜੇ ਪੋਸਟਡ ਨੇ ਇੱਥੇ, they should not do any illegal act on the diktat of retired people from Delhi.
Sokhi ਸਾਹਿਬ, ਤੁਸੀਂ ਕਿਹਾ ਬਾਰਾਂ ਸਾਲ ਤੋਂ ਕੇਸ ਦੀ ਲੜਾਈ ਲੜ ਰਹਾ ਕਰ ਚੁੱਕਿਆ ਮੈਂ।
ਜੀ ਮੈਮ, ਜੀ।
ਤੁਸੀਂ ਬਾਰਾਂ ਸਾਲ ਦੇ ਕੇਸ ਦੇ ਵਿਚਕਾਰ ਜਿੰਨੀ ਵੀ ਸੁਣਵਾਈਆਂ ਹੋਈ, ਕਦੇ ਦੇਖਿਆ ਕਿ ਕੋਰਟ ਨੂੰ ਢੱਕਿਆ ਗਿਆ ਹੋਵੇ, ਉਹਦੇ ਸ਼ੀਸ਼ਿਆਂ ਦੇ ਉੱਤੇ ਪਰਦੇ ਲਾਏ ਹੋਣ?
ਸਭ ਤੋਂ ਹੋਸਟਾਈਲ ਗਵਰਨਮੈਂਟ ਕਾਂਗਰਸ ਦੀ ਸੀ, ਉਹਨਾਂ ਨੇ ਵੀ ਨਹੀਂ ਕੀਤਾ ਜੀ। ਵਕੀਲਾਂ ਨੂੰ ਰਫ ਅਪ ਕੀਤਾ ਜਾ ਰਿਹਾ, ਵਕੀਲਾਂ ਨੂੰ ਡਿਟੈਂਸ਼ਨ 'ਚ ਲਿਆ ਜਾ ਰਿਹਾ। ਇਹ ਸਾਡੇ ਘਰ 'ਚ ਵੀ ਪਹੁੰਚਣਗੇ। This is the kind of Un illegal activities they are doing. ਇਹ ਫੰਡਾਮੈਂਟਲ ਰਾਈਟ ਦੇ ਖਿਲਾਫ ਹੈ, ਇਹ ਰੂਲ ਆਫ ਲਾਅ ਦੇ ਖਿਲਾਫ ਹੈ, ਇਹ ਕਨਸਟੀਟਿਊਸ਼ਨ ਦੇ ਖਿਲਾਫ ਹੈ। ਇਹ ਕਦੇ ਵੀ ਨਹੀਂ ਹੋਣਾ ਚਾਹੀਦਾ ਜੀ। Thank you.